Kangana Ranaut ਨੇ ਚੰਡੀਗੜ੍ਹ ਏਅਰਪੋਰਟ ਤੇ ਸੀਆਈਐਸਐਫ ਦੀ ਮਹਿਲਾ ਜਵਾਨ ਕੁਲਵਿੰਦਰ ਕੌਰ ਵੱਲੋਂ ਥੱਪੜ ਮਾਰਨ ਦੀ ਘਟਨਾ ਨੇ ਨਵਾਂ ਮੋੜ ਲੈ ਲਿਆ ਹੈ। ਕੁਲਵਿੰਦਰ ਕੌਰ ਦੇ ਭਰਾ ਸ਼ੇਰ ਸਿੰਘ ਮਹਿਵਾਲ ਨੇ ਦੱਸਿਆ ਹੈ ਕਿ ਉਹ ਹਾਲ ਹੀ ਵਿੱਚ ਆਪਣੀ ਭੈਣ ਕੁਲਵਿੰਦਰ ਕੌਰ ਨੂੰ ਮਿਲ ਕੇ ਆਏ ਹਨ। ਸ਼ੇਰ ਸਿੰਘ ਮੁਤਾਬਿਕ ਕੁਲਵਿੰਦਰ ਕੌਰ ਨੇ ਕਿਹਾ ਹੈ ਕਿ ਜੋ ਵੀ ਉਸਨੇ ਕੀਤਾ ਹੈ, ਇਸ ਦਾ ਉਸ ਨੂੰ ਕੋਈ ਵੀ ਅਫਸੋਸ ਨਹੀਂ ਹੈ। ਉਹਨਾਂ ਨੇ ਕਿਹਾ ਕਿ ਕੁਲਵਿੰਦਰ ਕੌਰ ਨੇ ਉਸ ਨੂੰ ਦੱਸਿਆ ਹੈ ਕਿ ਜਿਸ ਵੇਲੇ ਕਿਸਾਨੀ ਅੰਦੋਲਨ ਚੱਲ ਰਿਹਾ ਸੀ, ਉਸ ਵੇਲੇ Kangana Ranaut ਦਾ ਕਿਸਾਨਾਂ ਖਿਲਾਫ ਅਤੇ ਧਰਨੇ 'ਚ ਬੈਠੀਆਂ ਬੀਬੀਆਂ ਖਿਲਾਫ ਇੱਕ ਬਿਆਨ ਸਾਹਮਣੇ ਆਇਆ ਸੀ, ਜਿਸ ਦੇ ਵਿੱਚ ਕੰਗਣਾ ਨੇ ਕਿਹਾ ਸੀ ਕਿ ਇਹ ਔਰਤਾਂ ਸੌ ਸੌ ਰੁਪਈਆ ਲੈ ਕੇ ਇੱਥੇ ਬੈਠੀਆਂ ਹਨ। ਕੁਲਵਿੰਦਰ ਨੂੰ ਕੰਗਣਾ ਦੇ ਇਸ ਬਿਆਨ ਨਾਲ ਭਾਰੀ ਠੇਸ ਪੁੱਜੀ ਅਤੇ ਉਸਨੇ ਇਹ ਗੱਲ ਦਿਲ ਤੇ ਲਗਾ ਲਈ, ਜਿਸ ਤੋਂ ਬਾਅਦ ਉਸਨੇ ਭਾਵਨਾਤਮਕ ਰੂਪ ਵਿੱਚ ਆ ਕੇ ਇਸ ਘਟਨਾ ਨੂੰ ਅੰਜਾਮ ਦਿੱਤਾ। ਉਹਨਾਂ ਨੇ ਕਿਹਾ ਹੈ ਕਿ ਇਸ ਘਟਨਾ ਤੋਂ ਬਾਅਦ ਕੁਲਵਿੰਦਰ ਕੌਰ ਨੇ ਕਿਹਾ ਹੈ ਕਿ ਨਾ ਹੀ ਉਸਨੇ ਕਦੀ ਇਸ ਘਟਨਾ ਨੂੰ ਲੈ ਕੇ ਮਾਫੀ ਮੰਗਣੀ ਹੈ ਤੇ ਨਾ ਹੀ ਮਾਫੀ ਮੰਗੇਗੀ। ਸ਼ੇਰ ਸਿੰਘ ਨੇ ਕਿਹਾ ਹੈ ਕਿ Kangana Ranaut ਵੀ ਸ਼ੁਰੂ ਤੋਂ ਹੀ ਪੰਜਾਬੀਆਂ ਖਿਲਾਫ ਜ਼ਹਿਰ ਉਗਲਦੀ ਆਈ ਹੈ, ਜਿਸ ਲਈ ਉਸਨੇ ਅੱਜ ਤੱਕ ਕਦੇ ਵੀ ਇਸ ਗੱਲ ਲਈ ਮਾਫੀ ਨਹੀਂ ਮੰਗੀ ਹੈ, ਫਿਰ ਅਸੀਂ ਮਾਫੀ ਕਿਉਂ ਮੰਗੀਏ?